ਔਰ ਸਰਦਾਰ ਵਿਰਸਾ ਸਿੰਘ ਜੀ ਵਲਟੋਹਾ ਸਾਹਿਬ ਨੂੰ ਜਿਹੜੀ ਬੁਲੰਦ ਆਵਾਜ਼ ਹੈ ਔਰ ਬੜੀ ਵਧੀਆ ਗੱਲ ਇੱਥੇ ਕਬੀਰ ਕਰਕੇ ਗਿਆ। ਇੱਥੇ ਬੜੀ ਚਰਚਾ ਚੱਲਦੀ ਹੈ ਕਿ ਭਾਈ ਸਾਹਿਬ ਵੀ ਖਲੋਤੇ ਆ। ਸਾਧ ਸੰਗਤ ਜੀ, ਪਹਿਲਾਂ ਤਾਂ ਇਹ ਦੱਸਣਾ ਪੈਣਾ, ਜਿਹੜੇ ਕਹਿੰਦੇ ਸੀ ਅਸੀਂ ਸੰਵਿਧਾਨ 'ਚ ਵਿਸ਼ਵਾਸ ਨਹੀਂ ਰੱਖਦੇ, ਪਹਿਲਾਂ ਦੱਸਣਾ ਪੈਣਾ ਕਿ ਸੰਵਿਧਾਨ 'ਚ ਵਿਸ਼ਵਾਸ ਹੈ ਕਿ ਨਹੀਂ, ਕਿਉਂਕਿ ਜਿਹਨੇ ਵੀ ਚੋਣ ਲੜਨੀ ਹੈ ਉਹਨੂੰ ਪਹਿਲਾਂ ਸੰਵਿਧਾਨ ਦੇ ਪ੍ਰਤੀ ਸਹੁੰ ਖਾਣੀ ਪੈਂਦੀ ਹੈ ਕਿ ਮੈਂ ਇਹ ਸੰਵਿਧਾਨ ਦੇ ਪ੍ਰਤੀ ਸੱਚਾ ਰਹੂੰਗਾ। ਦੂਜੀ ਇਹ ਵਿਸ਼ਵਾਸ ਦਿਵਾਉਣਾ ਹੁੰਦਾ ਕਿ ਮੈਂ ਹਰ ਧਰਮ ਦਾ, ਹਿੰਦੂ ਭਾਈਚਾਰੇ ਦਾ, ਈਸਾਈ ਭਾਈਚਾਰੇ ਦਾ, ਮੁਸਲਮਾਨ ਭਾਈਚਾਰੇ ਦਾ, ਸਿੱਖ ਭਾਈਚਾਰੇ ਦਾ ਸਤਿਕਾਰ ਕਰੂੰਗਾ। ਔਰ ਕਿਹੜਾ ਆਪਾਂ ਭੁੱਲੇ ਆ, ਅਸੀਂ ਵੀ ਚਾਹੁੰਦੇ ਹਾਂ ਐਨਐਸਏ ਹਟੇ, ਅਸੀਂ ਲੜਾਈ ਲੜਦੇ ਹਾਂ ਇਸ ਗੱਲ ਦੀ ਕਿ ਕਿਸੇ ਤੇ ਇਹ ਜਿਹੇ ਕਾਨੂੰਨ ਨਹੀਂ ਲੱਗਣੇ ਚਾਹੀਦੇ, ਮਗਰ ਪਾਰਲੀਮੈਂਟ 'ਚ ਬਹਿ ਕੇ ਕੱਲੀ ਐਨਐਸਏ ਦੀ ਗੱਲ ਨਹੀਂ ਹੋਣੀ, ਉੱਥੇ ਗੱਲ ਹਰ ਚੀਜ਼ ਦੀ ਹੋਣੀ ਹੈ। ਔਰ ਤੁਸੀਂ ਪਾਰਲੀਮੈਂਟ 'ਚ ਜੇ ਜਾ ਕੇ ਬਹਿਣਾ ਹੀ ਨਹੀਂ, ਜੇ ਗੱਲ ਕਰਨੀ ਨਹੀਂ, ਤੇ ਸਾਧ ਸੰਗਤ ਜੀ ਨੁਕਸਾਨ ਆਪਣਾ ਹੋਣਾ, ਆਪਣੇ ਇਲਾਕੇ ਦਾ ਹੋਣਾ। ਇਸ ਲਈ ਔਰ ਇਹ ਨਹੀਂ ਕਿ ਵਲਟੋਹਾ ਸਾਹਿਬ ਦੀ ਕੁਰਬਾਨੀ ਕਿਸੇ ਤਰੀਕੇ ਨਾਲ ਘੱਟ ਹੈ। ਇਹਨਾਂ ਦਾ ਆਪ ਦਾ ਬੜਾ ਇਹਨਾਂ ਸੰਘਰਸ਼ ਵਾਲੇ ਸਮੇਂ 'ਚ ਜਦੋਂ ਹਰਿਮੰਦਰ ਸਾਹਿਬ ਤੇ ਅਟੈਕ ਹੋਇਆ, 84 ਦੇ ਕਤਲੇਆਮ ਹੋਏ, ਇਹ ਉਹ ਲੋਕ ਸਨ ਜਿਨ੍ਹਾਂ ਨੇ ਉਸ ਵੇਲੇ ਹੁਕਮਰਾਨਾਂ ਦੇ ਖਿਲਾਫ ਆਵਾਜ਼ ਉਠਾਈ ਸੀ ਔਰ ਬੜਾ ਇਹਨਾਂ ਨੂੰ ਤਸ਼ੱਦਦ ਝੱਲਣਾ ਪਿਆ। ਇਹ ਤੁਹਾਡੀ ਮਿਹਰਬਾਨੀ ਹੋਈ ਕਿ ਅੱਜ ਮੇਨ ਸਟ੍ਰੀਮ ਤੇ ਆਏ ਆ ਔਰ ਇਹਨਾਂ ਦੀ ਜਾਨ ਬਚ ਗਈ, ਤੇ ਨਹੀਂ ਤਾਂ ਸ਼ਾਇਦ ਕੋਈ ਸ਼ਹੀਦੀ ਸਮਾਗਮ ਹੀ ਮਨਾ ਰਹੇ ਹੁੰਦੇ ਆਪਾਂ ਇਹਨਾਂ ਦਾ ਵੀ ਕਿਸੇ ਦਾ। ਹਾਲਾਤ ਇਹ ਜਿਹੇ ਸਨ ਔਰ ਆਪਾਂ ਨੂੰ ਪਤਾ ਹੀ ਹੈ ਜੋ ਕੁਝ ਹੁੰਦਾ ਰਿਹਾ ਪਹਿਲਾਂ। ਇਸ ਲਈ ਬਹੁਤ ਸੋਚ ਸਮਝ ਕੇ, ਡੂੰਘਾਈ 'ਚ ਗੱਲ ਵਿਚਾਰ ਕੇ ਕਿ ਨੌ ਕੈਪਟਨ ਅਮਰਿੰਦਰ ਕਹਿੰਦਾ ਸੀ ਘਰ ਘਰ ਨੌਕਰੀ ਦਵਾਂਗੇ, ਤੇ ਆ ਭਗਵੰਤ ਮਾਨ ਆਇਆ, ਕਹਿੰਦਾ ਘਰ ਘਰ ਤਾਂ ਦਵਾਂਗੇ, ਨਾਲ ਗੋਰੇ ਤੇ ਗੋਰੀਆਂ ਵੀ ਕੰਮ ਕਰਨ ਲਾ ਦਿਆਂਗੇ। ਤੇ ਮੈਨੂੰ ਤਾਂ ਸੀਗਾ ਆ ਪਿੱਛੇ ਜਿਹੜੀ ਚਾਹ ਚੂਹ ਪਿਲਾਉਣ ਵਾਸਤੇ ਕੋਈ ਰੱਖਿਆ ਨਹੀਂ ਰੱਖਿਆ ਹਰਮੀਤ ਸਿੰਘ ਹੈ ਨਹੀਂ, ਮੈਨੂੰ ਲੱਗਦਾ ਨਹੀਂ ਪ੍ਰਬੰਧ ਹੈ, ਹੈ ਤੇਰੇ ਕੋਲ ਬੜਾ ਜੁਗਾੜ, ਮਗਰ ਥੋੜਾ ਹੱਥ ਖਿੱਚ ਜਾਂਦਾ ਮੈਂ। ਖੋਲ ਦਿਆ ਕਰ ਹੱਥ ਮੇਰਾ ਵੀ, ਖੋਲ ਦੇ ਹੱਥ। ਇਹ ਜਿਹੜਾ ਕਹਿੰਦਾ ਮੈਨੂੰ ਤਾਂ ਸੀਗਾ ਅੱਜ ਚਾਅ ਸਾਨੂੰ ਕੋਈ ਗੋਰਾ ਹੀ ਪਿਲਾ ਕੇ ਜਾਊ ਭਗਵੰਤ ਮਾਨ ਦੇ ਕਹਿਣਾ। ਕਿਤੇ ਖੇਤਾਂ 'ਚ ਵੀ ਹੁਣ ਗਾਂਹ, ਕਿਉਂਕਿ ਆਪਣੇ ਨੂੰ ਤਾਂ ਵਧੀਆ ਨੌਕਰੀ ਮਿਲ ਜਾਣੀ ਹੈ, ਵਿਹਲੇ ਕਿਹੜੇ ਰਹਿ ਜਾਣੇ, ਗੋਰੇ ਤੇ ਗੋਰੀਆਂ। ਮੈਨੂੰ ਤਾਂ ਸੀਗਾ ਹਾਲਾਤ ਕੋਈ ਉਹੋ ਜਿਹੀ ਬਣੂਗੀ, ਮਗਰ ਹਾਲਾਤ ਇਹ ਬਣ ਗਏ ਕਿ 20-20 ਲੱਖ ਰੁਪਈਏ ਇੱਕ ਇੱਕ ਨਿਆਣਾ ਲੈ ਕੇ ਲੱਖਾਂ ਦੀ ਤਾਦਾਦ 'ਚ ਸਾਡੇ ਨਿਆਣੇ ਬਾਹਰ ਤੁਰੀ ਜਾਂਦੇ ਆ। ਔਰ ਝੂਠ ਬੋਲ ਕੇ ਸਰਕਾਰ ਬਣਾਉਣ ਵਾਲੇ, ਬਦਲਾਅ ਦੇ ਨਾਂ ਤੇ ਤੁਸੀਂ ਸਾਰੇ ਹੀ ਠੱਗੇ ਗਏ ਹੋ। ਠੱਗੀ ਤਾਂ ਇੱਧਰ ਵੀ ਵੱਜ ਗਈ ਆ, ਠੱਗੀ ਪੱਟੀ ਵੀ ਵੱਜ ਗਈ, ਠੱਗੀ ਤਰਨਤਾਰਨ ਵੀ ਵੱਜ ਗਈ, ਠੱਗੀ ਉਧਰ ਵੀ ਖਡੂਰ ਸਾਹਿਬ ਹਲਕੇ 'ਚ ਵੱਜ ਗਈ। ਇਹ ਤਾਂ ਮੈਂ ਸ਼ੁਕਰਗੁਜ਼ਾਰ ਹਾਂ ਕਿ ਸਾਡੇ ਮਜੀਠੇ ਵਾਲੇ ਇਹ ਬੜੇ ਸਿਆਣੇ ਤੇ ਦਰਿਆ ਦਿਲ, ਇਹਨਾਂ ਨੇ ਲਾ ਲਿਆ ਹਿਸਾਬ ਨਾਲ ਘਰ ਘਰ ਨੌਕਰੀ ਆਉਣੀ ਹੈ ਨਾ, ਗੋਰੇ ਗਾਰੀਏ ਇੱਥੇ ਕੰਮ ਕਰਾਉਣੇ, ਇੱਥੇ ਤਾਂ ਆਪਦੀ ਜਾਨ ਬਚਾ ਲਓ, ਬੜੀ ਪ੍ਰਾਪਤੀ ਆ। ਇਸ ਲਈ ਤੁਸੀਂ ਪਿੰਡ ਪਹਿਰਾ ਲਾ ਕੇ ਰੱਖਿਓ, ਨੱਪ ਦਿਓ ਕਿੱਲੀ, ਚੱਕ ਦਿਓ ਫੱਟੇ, ਇਸ ਤੱਕੜੀ ਦੀ ਕਰਾ ਦਿਓ ਬੱਲੇ ਬੱਲੇ ਬਹੁਤ।
ਅੱਜ ਮੈਨੂੰ ਮੇਰੇ ਜੀਵਨ ਨੂੰ ਲੈ ਕੇ ਮੈਂ ਜਵਾਬ ਦਊਂਗਾ, ਪਰ ਮੈਨੂੰ ਦੋ ਗੱਲਾਂ ਦਾ ਜਵਾਬ ਦੇ ਦਿਓ। ਮੈਨੂੰ ਦੋ ਗੱਲਾਂ ਦਾ ਜਵਾਬ ਦੇ ਦਿਓ ਕਿ ਸਭ ਤੋਂ ਪਹਿਲੀ ਗੱਲ ਕਿ ਕੀ ਅੱਜ ਪੰਥਕ ਕਹਾਉਣ ਵਾਲੇ ਲੋਕਾਂ ਦੀ ਚੋਣਾਂ ਲੜਨ ਬਾਰੇ, ਉਮੀਦਵਾਰ ਬਣਾਉਣ ਬਾਰੇ ਆਰਐਸਐਸ ਫੈਸਲਾ ਲਊ? ਆਰਐਸਐਸ ਦੇ ਆਗੂ ਉਹਨਾਂ ਦਾ ਐਲਾਨ ਕਰਨਗੇ, ਪਤਾ ਕਿ ਨਹੀਂ ਪਤਾ? ਨਹੀਂ ਪਤਾ? ਜਿਹਨੂੰ ਜਿਹਨੂੰ ਪਤਾ ਹੱਥ ਖੜਾ ਕਰਿਆ ਜੀ। ਲੈ ਮੈਂ ਤੁਹਾਨੂੰ ਇਹ ਦੱਸਦਾ ਜੀ, ਮੇਰਾ ਖਿਆਲ ਹੈ ਕਿ ਅੱਜ 12, 13, 14 ਦਿਨ ਹੋ ਗਏ ਹੋਣੇ ਆ ਜਦੋਂ ਤੋਂ ਭਾਈ ਸਾਹਿਬ ਹੋਰਾਂ ਦਾ ਐਲਾਨ ਹੋਇਆ ਕਿ ਚੋਣਾਂ ਲੜਨਗੇ, ਤੇ ਸਭ ਤੋਂ ਪਹਿਲਾਂ ਜਿਸ ਵਿਅਕਤੀ ਨੇ ਮੁਲਾਕਾਤ ਕੀਤੀ ਉਹ ਹੈਗਾ ਕਿ ਆਰਐਸਐਸ ਦਾ ਆਗੂ, ਮਾਲਵਾ ਜ਼ੋਨ ਦਾ ਪ੍ਰਧਾਨ ਰਾਜਦੇਵ ਸਿੰਘ। ਰਾਜਦੇਵ ਸਿੰਘ ਜੇਲ੍ਹ 'ਚ ਮੁਲਾਕਾਤ ਕਰਦਾ ਹੈ ਤੇ ਬਾਹਰ ਆਣ ਕੇ ਇਕੱਲਾ ਹੀ ਐਲਾਨ ਕਰਦਾ ਆ ਕਿ ਭਾਈ ਸਾਹਿਬ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਇਲੈਕਸ਼ਨ ਲੜਨਗੇ, ਆਜ਼ਾਦ ਉਮੀਦਵਾਰ ਦੇ ਤੌਰ ਤੇ ਇਲੈਕਸ਼ਨ ਲੜਨਗੇ। ਹੁਣ ਤੁਸੀਂ ਦੱਸ ਦਿਓ ਕਿ ਆਰਐਸਐਸ ਦਾ ਆਗੂ, ਮੈਂ ਕਿਹਾ ਵੀ ਮੈਨੂੰ ਦੱਸ ਦਿਓ ਕਿ ਆਰਐਸਐਸ ਦੇ ਆਗੂ ਨੇ ਇਹ ਐਲਾਨ ਕਿਉਂ ਕੀਤਾ, ਕਨੈਕਸ਼ਨ ਕੀ ਹੈ? ਮੈਂ ਨਹੀਂ ਕਹਿੰਦਾ ਕਿ ਕੋਈ ਆਰਐਸਐਸ ਹੈ, ਮੈਂ ਕਿਸੇ ਨੂੰ ਆਰਐਸਐਸ ਨਾਲ ਨਹੀਂ ਜੋੜਦਾ, ਪਰ ਮੈਂ ਇੰਨਾ ਸਪਸ਼ਟੀਕਰਨ ਚਾਹੁੰਦਾ ਹੈ ਪੰਥ ਤੇ ਪੰਜਾਬ ਨੂੰ ਤੇ ਮੇਰੇ ਵਰਗਿਆਂ ਨੂੰ ਪਤਾ ਲੱਗਣਾ ਚਾਹੀਦਾ ਆ ਕਿ ਆਰਐਸਐਸ ਦੇ ਆਗੂ ਨੇ ਇਹ ਟਿਕਟ ਐਲਾਨ ਕੀਤੀ, ਇਹ ਇਲੈਕਸ਼ਨ ਐਲਾਨ ਕੀਤੀ ਤੇ ਕਿਵੇਂ ਕੀਤੀ ਤੇ ਕਿਉਂ ਕੀਤੀ ਤੇ ਕੀ ਕਨੈਕਸ਼ਨ ਹੈ, ਇਹ ਦੱਸ ਦਿਓ। ਦੂਜੀ ਗੱਲ ਜਿਹੜੀ ਹੈ ਕਿ ਜਿਹੜਾ ਕਿਹਾ ਜਾਂਦਾ ਕਿ ਜਿਹੜਾ ਬੰਦਾ ਜੇਲ੍ਹ 'ਚ ਹੁੰਦਾ ਆ, ਜੇ ਉਹ ਵੋਟਾਂ 'ਚ ਖੜਦਾ ਆ, ਉਹ ਵੋਟਾਂ 'ਚ ਜਿੱਤ ਜਾਂਦਾ ਤੇ ਰਿਹਾ ਹੋ ਜਾਂਦਾ ਆ। ਦੁਨੀਆ ਦਾ ਕਾਨੂੰਨ ਦਿਖਾ ਦਿਓ, ਹਿੰਦੁਸਤਾਨ ਦਾ ਕੋਈ ਕਾਨੂੰਨ ਦਿਖਾ ਦਿਓ, ਕੋਈ ਸੰਵਿਧਾਨ ਦਿਖਾ ਦਿਓ, ਕੋਈ ਫੈਸਲਾ ਦਿਖਾ ਦਿਓ ਜਿੱਥੇ ਇਹ ਹੋਵੇ ਕਿ ਜਿਹੜਾ ਵਿਅਕਤੀ ਜਿੱਤ ਜਾਂਦਾ ਹੈ, ਮੈਂ ਕਹਿੰਦਾ ਹੋਰ ਇਲੈਕਸ਼ਨਾਂ ਛੱਡੋ, ਮੈਂਬਰ ਪਾਰਲੀਮੈਂਟ ਵੀ ਜਿੱਤ ਜਾਂਦਾ ਆ, ਤੇ ਉਹ ਰਿਹਾਈ ਦਾ ਹੱਕਦਾਰ ਹੈ, ਮੈਨੂੰ ਕਾਨੂੰਨ ਦਿਖਾ ਦੇ, ਮੈਂ ਆਪੇ ਪਾਸੇ ਆ ਜਾਊਂ। ਪਤਾ ਨਹੀਂ ਕਿੱਥੋਂ ਭੁਲੇਖੇ ਪਾਏ ਜਾਂਦੇ ਆ ਕਿ ਮਾਨ ਸਾਹਿਬ ਨੂੰ 99 ਚ ਜਿਤਾਇਆ ਸੀ ਜੀ, ਉਹ ਬਾਹਰ ਆ ਗਏ ਸੀ। ਮਾਨ ਸਾਹਿਬ ਦੇ 5 ਸਾਲ ਕੱਟ ਕੇ ਆਏ, ਸਾਰਾ ਕੁਝ ਨਿਬੇੜ ਕੇ ਆਏ ਆ। ਉਹ ਗੱਲ ਦੇ ਨਾਲ ਗੱਲ ਜੋੜ ਕੇ ਇੱਕ ਝੂਠਾ ਵਹਿਮ ਪੈਦਾ ਕੀਤਾ ਜਾਂਦਾ। ਮਾਨ ਸਾਹਿਬ ਦਾ, ਮਾਨ ਸਾਹਿਬ ਦੀ ਰਿਹਾਈ ਦੇ ਨਾਲ ਮਾਨ ਸਾਹਿਬ ਦਾ ਜਿੱਤਣ ਦਾ ਕੋਈ ਸੰਬੰਧ ਨਹੀਂ ਗਾ। ਜੇ ਅਜਿਹਾ ਹੋਵੇ ਤੇ ਤੁਹਾਨੂੰ ਪਤਾ ਹੈ ਕਿ ਦੇਸ਼ ਦੇ ਦੋ ਮੁੱਖ ਮੰਤਰੀ ਜਿਹੜੇ ਅੰਦਰ ਦਿੱਤੇ ਆ। ਯਾਰ ਕਿਉਂ ਬੋਲੀ ਜਾਂਦੇ ਯਾਰ ਆਪਣੇ ਬੰਦੇ? ਆਪਣੇ ਦੇਸ਼ ਦੇ ਦੋ ਮੁੱਖ ਮੰਤਰੀ ਫੜ ਕੇ ਜੇਲ੍ਹ 'ਚ ਬੰਦ ਕੀਤੇ ਆ ਤੇ ਮੁੱਖ ਮੰਤਰੀ ਦਾ ਅਹੁਦਾ ਉਹ ਹੁੰਦਾ ਜਿਹੜਾ ਪ੍ਰਧਾਨ ਮੰਤਰੀ ਤੋਂ ਦੂਜੇ ਨੰਬਰ ਤੇ ਹੁੰਦਾ। ਹੁਣ ਤੁਸੀਂ ਦੱਸ ਦਿਓ, ਉਹ ਚੁਣੇ ਹੋਏ ਨਹੀਂ, ਉਹ ਮੁੱਖ ਮੰਤਰੀ ਹੈ ਤੇ ਅਗਲਿਆਂ ਨੇ ਫੜ ਕੇ ਅੰਦਰ ਦਿੱਤੇ ਹੈ। ਤੇ ਜੇ ਚੁਣਿਆ ਹੋਇਆ ਵਿਅਕਤੀ ਰਿਹਾ ਹੋ ਸਕਦਾ ਹੈ ਤੇ ਫਿਰ ਚੁਣਿਆ ਹੋਇਆ ਮੁੱਖ ਮੰਤਰੀ ਫੜ ਕੇ ਅੰਦਰ ਕਿਵੇਂ ਕੀਤਾ ਜਾ ਸਕਦਾ? ਇਹਦਾ ਜਵਾਬ ਦੇ ਦਿਓ। ਗੱਲਾਂ ਤੇ ਹੋਰ ਬੜੀਆਂ ਨੇ, ਪਰ ਕੋਈ ਇਸ ਪਾਸੇ ਆਉਂਦਾ ਹੀ ਨਹੀਂ। ਇਹ ਆ ਜਾਓ ਆਹਮਣੇ ਸਾਹਮਣੇ। ਮੈਂ ਕਿਹਾ ਮੈਂ
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।